ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਲੈ ਵੀ ਅੱਜ ਆਏ ਆ ਸਾਡੇ ਟਾਊਨ 'ਚ ਹਨੀ ਫੈਸਟੀਵਲ ਹੈਗਾ ਤੇ ਆਏ ਆਂਗੇ ਮੈਂ ਵੀ ਦੇਖਣਾ, ਨਾਲੇ ਤੁਹਾਨੂੰ ਦਿਖਾਉਣੇ ਆਗੇ ਵੀ ਕਿੱਦਾਂ ਦਾ ਹੁੰਦਾ ਹੈਗਾ, ਕੀ ਹਿਸਾਬ ਕਿਤਾਬ ਹੁੰਦਾ। ਖਾਣ ਪੀਣ ਨੂੰ ਲੱਗੀਆਂ ਚੀਜ਼ਾਂ, ਹਜੇ ਐਂਟਰ ਹੋਇਆ ਹੀ ਆ ਮੈਂ। ਤੇ ਪਹਿਲਾਂ ਤਾਂ ਆਉਂਦਿਆਂ ਨੂੰ ਇੱਥੇ ਆ ਪੁਰਾਣਾ ਟਰੈਕਟਰ ਖੜਾ ਹੈਗਾ ਇੱਥੇ, ਤੇ ਜੋ ਵੀ ਹੁਣ ਮੇਲਾ ਮੂਲਾ ਲੱਗਦਾ ਹੈਗਾ ਸਾਰੇ ਇੱਥੇ ਕਰਤੇ। ਇੱਥੇ ਤਾਂ ਸਾਲ ਚੋਂ ਇੱਕ ਵਾਰੀ ਮੇਲਾ ਲੱਗਦਾ ਹੁੰਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆ ਇੱਧਰੋਂ ਮੇਨ ਐਂਟਰੈਂਸ ਹੈਗੀ, ਹੁਣ ਮੈਂ ਐਂਟਰ ਹੋਇਆਗਾ, ਦੇਖਦੇ ਆ ਹੁਣ ਗਾਹਾਂ ਜਾ ਕੇ ਅੰਦਰ ਕੀ ਕੁਛ ਹੈਗਾ। ਉੱਧਰ ਜਵਾਕ ਟਰੈਕਟਰਾਂ ਦੇ ਚੜੇ ਖੜੇ ਹੈਗੇ, ਖਾਣ ਪੀਣ ਨੂੰ ਚੀਜ਼ਾਂ ਹੋਣਗੀਆਂ ਮੈਨੂੰ ਲੱਗਦਾ। ਬਾਕੀ ਦੁਕਾਨਾਂ ਦਕੂਨਾਂ ਜਿਵੇਂ ਲਾ ਲਓ ਲੱਗੀਆਂ ਹੋਈਆਂ ਨੇ। ਤੇ ਬਾਕੀ ਦੇਖਦੇ ਆ, ਨਾ ਤਾਂ ਹਨੀ ਫੈਸਟੀਵਲ ਹੈਗਾ, ਬਾਕੀ ਹੁਣ ਦੇਖ ਕੇ ਪਤਾ ਲੱਗੂਗਾ ਵੀ ਹੋਰ ਕੀ ਕੁਝ ਹੈਗਾ। ਮਿਊਜ਼ਿਕ ਵਗੈਰਾ ਦਾ ਪ੍ਰਬੰਧ ਹੈਗਾ, ਦਿਖਾਉਣਾ ਤੁਹਾਨੂੰ ਮੈਂ। ਪਹਿਲਾਂ ਤਾਂ ਗੇੜਾ ਦੇ ਦਈਏ ਇੱਧਰ ਨੂੰ ਵੀ ਕੀ ਕੁਛ ਹੈਗਾ। ਦੇਖਦੇ ਇੱਧਰ ਦੇਖ ਕੇ ਹੀ ਖਾਣ ਪੀਣ ਵਾਲਾ ਸਮਾਨ ਹੀ ਹੈਗਾ। ਆ ਬੀਅਰ ਇੱਥੇ, ਬੀਅਰ ਤਾਂ ਲੋਕ ਅਮਰੀਕਾ 'ਚ ਪਾਣੀ ਵਾਂਗੂ ਹੀ ਪੀ ਜਾਂਦੇ ਆ ਪਤੰਦਰ। ਹੈਂ, ਆਹ ਦੇਖੋ ਡਰਿੰਕਾਂ ਡਰੂੰਕਾਂ ਲਾ ਲਓ ਹੋਰ, ਸੌਰੀ। ਇੱਧਰ ਮਿਊਜ਼ਿਕ ਦਾ ਕੰਮ ਚੱਲ ਰਿਹਾ, ਇੱਧਰ ਵੀ ਖਾਣ ਪੀਣ ਦਾ ਹੈ। ਆਹ ਪੀਜ਼ਾ ਹੈ, ਇਹ ਪੀਜ਼ੇ ਵਾਲੇ ਪੀਜ਼ਾ ਬਣਾਉਂਦੇ ਹੈਗੇ ਆ ਉੱਥੇ। ਉਹਦੇ ਵਿੱਚ ਜਿਵੇਂ ਆਪਣੇ ਤਾਂ ਮੇਲੇ ਹੁੰਦੇ ਨੇ, ਧਾਰਮਿਕ ਥਾਵਾਂ ਹੁੰਦੀਆਂ ਨੇ ਨਾ, ਉਹਨੂੰ ਲੋਕਾਂ ਨੇ ਮੇਲਾ ਜਿਹਾ ਬਣਾ ਲਿਆ। ਇੱਥੇ ਮੇਲੇ ਇੱਥੇ ਲੱਗਦੇ ਹੈਗੇ ਹਰੇਕ ਪਿੰਡ ਸ਼ਹਿਰ 'ਚ, ਆਹ ਗਰਾਊਂਡ 'ਚ ਲਾ ਦਿੰਦਾ ਮੇਲਾ। ਤਾਂ ਇੱਥੇ ਝੂਲੇ ਲੱਗੇ ਹੁੰਦੇ ਇੱਧਰ ਸਾਰੇ। ਆਹ ਦੇਖੋ ਦੁਕਾਨਾਂ ਦਕੂਨਾਂ ਪੂਰੀਆਂ ਲੱਗੀਆਂ ਭਾਈ, ਰਸ ਪੂਰਾ ਹੈਗਾ। ਸਵੇਰੇ ਸ਼ੁਰੂ ਹੋਇਆ ਸੀ 10 ਕੁ ਵਜੇ। ਮੈਂ ਮਾੜਾ ਜਿਹਾ ਉੱਥੇ ਖੜ ਗਿਆ ਵੀਡੀਓ ਬਣਾਉਣ, ਹੁਣ ਮੈਨੂੰ ਪਤਾ ਨਹੀਂ ਲੱਗਦਾ ਵੀ ਏਕਮ ਵਰਗੇ ਕਿੱਧਰ ਨੂੰ ਲੰਘ ਗਏ।
ਇਹਦਾ ਲੋਕ ਮੈਂ ਇੱਥੇ ਦੇਖਿਆ ਯਾਰ, ਮਾੜੀਆਂ ਮਾੜੀਆਂ ਚੀਜ਼ਾਂ ਵੀ ਤਾਂ ਇੰਜੋਏ ਪੂਰੀਆਂ ਕਰਦੇ ਆ। ਆਹ ਲਓ, ਛੋਟੇ ਛੋਟੇ ਜਿਹੇ ਪ੍ਰੋਗਰਾਮ ਉਹਨਾਂ ਨੂੰ ਇੰਜੋਏ ਪੂਰਾ ਕਰਦੇ ਆ ਇਹ, ਨਿੱਕੀਆਂ ਨਿੱਕੀਆਂ ਜਿਹੀਆਂ ਖੁਸ਼ੀਆਂ। ਜਿਵੇਂ ਇੱਥੇ ਦੇਖ ਲਓ, ਆ ਗਏ ਆਪਦੇ ਪਰਿਵਾਰਾਂ ਨਾਲ ਖਾਣ ਪੀਣ ਆ ਗਏ, ਆਪਦੇ ਪਰਿਵਾਰਾਂ ਨਾਲ ਖਾਣ ਪੀਣ ਆ ਗਏ, ਤੇ ਨਾਲ ਥੋੜ੍ਹੀ ਬਹੁਤ ਸ਼ੋਪਿੰਗ ਇਹਨਾਂ ਨੇ ਕਰ ਲੈਣੀ ਇੱਥੋਂ। ਹੈਂ, ਆਹ ਦੁਕਾਨਾਂ ਲੱਗੀਆਂ ਸਾਰੀਆਂ। ਨਾ ਇਹਦਾ ਹਨੀ ਫੈਸਟੀਵਲ ਰੱਖਿਆ ਹੋਇਆ, ਦੇਖੋ ਆਹ ਦੇ ਆਹ ਆ ਗਿਆ ਹਨੀ, ਇੱਧਰ ਅੰਦਰ ਰੱਖੇ ਹੋਏ ਨੇ, ਨਾਲ ਇਹ ਸੈਂਪਲ ਵਗੈਰਾ ਜੇ ਕਿਸੇ ਬੰਦੇ ਨੇ ਚੈੱਕ ਚੁੱਕ ਕਰਨਾ। ਆਹ ਦੇਖੋ, ਇਹ ਅੱਡੋ ਅੱਡ ਤਰ੍ਹਾਂ ਦੇ ਦੇਖ ਸਕਦੇ, ਇਹ ਅੱਡੋ ਅੱਡ ਤੇ ਚੈੱਕ ਕਰਾਉਂਦੇ ਆ ਬੰਦੇ ਨੂੰ। ਇੱਧਰੋਂ ਆਹ ਬੀਬੀ ਰੱਖੀ ਜਿਹੜੀ ਆ, ਉੱਧਰ ਦੇਖ ਲਓ, ਉਹ ਵੀ ਦੇਖ ਲੈ ਸਿਆਣੇ ਜਿਹੇ ਬਜ਼ੁਰਗ ਨੇ ਹਨਾ। ਆਹ ਇੱਧਰਲੇ ਦਾ ਇਹਨਾਂ ਦਾ ਆਪਦਾ ਬ੍ਰਾਂਡ ਹੋਣਾਗਾ। ਆਹ ਦੇਖੋ, ਆਹ ਬੀਬੀਆਂ ਦਾ, ਯਾਨੀ ਕਿ ਪਰਿਵਾਰਕ ਬੰਦੇ ਬਹੁਤ ਆ ਜਾਂਦੇ ਆ ਇੱਥੇ ਇੱਦਾਂ। ਦੇਖ ਸਕਦੇ ਦੁਕਾਨਾਂ ਹਨੀ ਦੀਆਂ ਦੁਕਾਨਾਂ ਤਾਂ ਘੱਟ ਹੋਣਗੀਆਂ, ਊਂ ਚੀਜ਼ਾਂ ਵਾਲੀਆਂ ਵੱਧ ਨੇ, ਪਰ ਨਾ ਇਹਦਾ ਹਨੀ ਫੈਸਟੀਵਲ ਰੱਖਿਆ ਹੋਇਆ ਹੈਗਾ। ਦੇਖ ਸਕਦੇ ਓਏ ਆਹ ਕੀ ਚੀਜ਼ ਆ ਵੀ, ਆਹ ਦੇਖੋ ਕਿੰਨੀ ਘੈਂਟ ਚੀਜ਼ ਆ, ਇਹ ਦਿਖਾਉਣਾ ਜਾ ਕੇ। ਆਹ ਵਾਹ ਜੀ ਵਾਹ, ਆਹ ਦੇਖ, ਆਹ ਟਰੈਕਟਰ ਵਗੈਰਾ ਵੀ, ਆਹ ਦੇਖੋ ਕਿੰਨੀਆਂ ਮੋਟਰਸਾਈਕਲ ਦੇਖੋ ਬਣਾਇਆ ਹੋਇਆ। ਆਹ JCB machine ਜੀ ਬਣਾਈ ਹੋਈ ਦੇਖੋ। ਇੱਧਰ ਮੋਟਰਸਾਈਕਲ ਹੈ, ਇਹ ਘੈਂਟ ਆ ਵੀ ਗੱਲਬਾਤ। ਆਹ ਵੀ ਇੱਧਰ ਸਮਾਨ, ਇੱਕ ਆਹ ਸੀ ਹਨੀ ਦੀ ਦੁਕਾਨ ਇੱਧਰ। ਆਹ ਤੁਹਾਨੂੰ ਦਿਖਾਉਣਾ ਇੱਧਰ ਨਾਲ। ਆਹ ਦੇਖੋ, ਆਹ ਦੇਖੋ ਇੱਦਾਂ ਇਹਨਾਂ ਨੇ ਦਿਖਾਇਆ ਵੀ ਹੋਇਆ ਵੀ ਇੱਦਾਂ ਬਣਾਉਂਦੇ ਨੇ। ਇਹਦੇ ਵਿੱਚ ਇਹਨਾਂ ਨੇ ਲਾਇਆ ਫਰੇਮ ਜਿਹਾ।
ਆਹ ਜੂਸ ਵਾਲਾ। ਇਹ ਤੋਂ ਬਾਅਦ ਬਲੌਗ ਦਿਖਾ ਦਈਏ ਤੁਹਾਨੂੰ ਸਾਰਾ ਵੀ ਕੀ ਕੁਛ ਆ। ਇਹ ਤੋਂ ਬਾਅਦ ਇਹਨਾਂ ਤੇ ਵੀ ਦਿੰਦੇ ਆ ਗੇੜਾ। ਖਾਣ ਪੀਣ ਦੇ ਤਾਂ ਆਪਾਂ ਸ਼ੌਕੀਨ ਆ। ਆਹ ਦੇਖੋ ਜਰਾ, ਇੱਥੇ ਆ ਟਰੈਕਟਰ ਵਾਲੇ ਨੇ ਜਾਂ ਤਾਂ ਹੈਗੇ ਨੇ ਜੌਂਡੀਅਰ ਵਾਲੇ ਨੇ, ਆ ਨਿਊ ਹਾਲੈਂਡ ਵਾਲੇ ਵੀ ਵਾਲੇ ਨੇਗੇ। ਆਹ ਦੇਖੋ ਨਿਊ ਹਾਲੈਂਡ, ਦੇਖ ਸਕਦੇ ਇਹਦੇ ਐਡਰੈਸ ਵਗੈਰਾ ਲਿਖਿਆ ਜਿੱਥੇ ਦਾ ਹੈਗਾ, ਦੇਖ ਸਕਦੇ ਭਰਾਵੋ। ਕੈਲੀਫੋਰਨੀਆ ਹਨੀ ਫੈਸਟੀਵਲ ਆ ਆਪਣਾ ਟਾਊਨ ਆ ਵੁੱਡਲੈਂਡ ਭਰਾਵੋ, ਜਿੱਥੇ ਰਹਿੰਦੇ ਆ ਆਪਾਂ। ਆ ਦੇਖੋ, ਆਪਾਂ ਮੇਨ ਐਂਟਰੈਂਸ ਤੇ ਆ ਗਏ ਦੁਬਾਰੇ ਘੁੰਮ ਕੇ। ਇਹਦਾ ਦੇਖ ਲਓ ਨਾਂ ਇਹਦਾ ਰੱਖਿਆ ਹੋਇਆ ਹਨੀ ਫੈਸਟੀਵਲ ਹਨਾ। ਤੇ ਹਨੀ ਦੀਆਂ ਦੁਕਾਨਾਂ, ਸ਼ਹਿਦ ਦੀਆਂ ਦੁਕਾਨਾਂ ਤਾਂ ਆਪਾਂ ਬਹੁਤ ਘੱਟ ਦੇਖੀਆਂ ਨੇ, ਤੇ ਨਾਲ ਇਦਾਂ ਆ ਦੂਜੀਆਂ ਦੁਕਾਨਾਂ ਹੋਰ ਆਪਾਂ ਬਹੁਤ ਦੇਖੀਆਂ, ਦੇਖੋ ਲੱਗੀਆਂ ਹੈਂ ਖਾਣ ਪੀਣ ਵਾਲੀਆਂ ਜਾਂ ਹੋਰ। ਉਧਰ ਵੀ ਸ਼ਾਇਦ ਕੁਛ ਹੋਵੇ, ਪਿੱਕੇ ਪੁੱਕੇ ਜਿਹੇ ਖੜੇ ਮੇਬੀ। ਊਂ ਨਹੀਂ, ਗਰਮੀ ਬਾਹਲੀ ਜ਼ਿਆਦਾ ਹੁੰਦੀ ਹੈਗੀ। ਅੱਜ ਮਾਹੌਲ ਵਧੀਆ ਪੂਰਾ, ਹਵਾ ਚੱਲਦੀ ਹੈਗੀ, ਠੰਡਾ ਮਾਹੌਲ ਆ। ਆ ਫਿਰਦੇ ਏਕਮ ਵਰਗੇ। ਇਹ ਖੜ ਜਾ, ਇਹ ਕੀ ਲੈਣਾ ਓਏ? ਇਹ ਕੀ ਲੈਣਾ ਏਕਮ? ਕੀ ਲੈਣਾ? ਇਹ ਹੱਥ ਨਹੀਂ ਲਾਉਂਦੇ ਹੁੰਦੇ ਇਹ ਤਾਂ। ਲੈ ਵੀ ਬੰਦੇ ਸਾਡੇ ਲੱਭ ਗਏ ਆ, ਚੀਜ਼ਾਂ ਲੈਂਦੇ, ਚੀਜ਼ਾਂ ਲੈ ਰਿਹਾ ਬੰਦੇ ਸਾਡੇ ਚੀਜ਼ਾਂ। ਹੈਂ, ਦੇਖ ਲਓ। ਆਹ ਸੀ ਇੱਧਰ ਹਨੀ ਦੀ ਦੁਕਾਨ, ਇੱਧਰ ਵੀ ਸ਼ਾਇਦ ਵਿਕ ਰਿਹਾ। ਏਕਮ ਵਰਗੇ ਆਪਾਂ ਦੇਖ ਹੀ ਲਏ। ਘੈਂਟ ਆ ਵੀ ਗੱਲਬਾਤ। ਬਾਕੀ ਤੁਸੀਂ ਦੱਸਿਓ ਨਾ ਕਮੈਂਟ ਕਰਕੇ। ਆਹ ਦੇਖੋ ਵੀ ਨਿੱਕੇ ਨਿੱਕੇ ਜਿਹੇ ਪੱਥਰ ਜੇ, ਲੋਕ ਕਈ ਸ਼ੌਕੀਨ ਹੁੰਦੇ ਆ ਇਹਦਾ ਰੱਖਣ ਦੇ। $15 ਦਾ। ਹੈਂ।
ਐ ਭਰਾਵੋ, ਆ ਵੀ ਕੋਈ ਚੈਨਲ ਵਾਲਾ ਰਿਕਾਰਡ ਕਰਦਾ ਪਿਆ, ਦੇਖੋ ਉਹ ਮਾਈਕ ਮੂਕ ਪਾਇਆ। ਇੱਧਰੋਂ ਦਿਖਾਉਣਾ ਤੁਹਾਨੂੰ, ਇਹ ਵੀ ਕੋਈ ਲੋਕਲ ਚੈਨਲ ਵਾਲਾ। ਹਾਂਜੀ, ਉਦੋਂ ਬਾਅਦ ਆ ਕੁੜੀਆਂ ਆ ਗਈਆਂ ਮੇਲੇ 'ਚ। ਇਹ ਇੱਦਾਂ ਡਾਂਸ ਜਿਹਾ ਕਰਦੀਆਂ ਫਿਰਦੀਆਂ ਸੀਗੀਆਂ, ਦੋ ਤਿੰਨ ਕੁੜੀਆਂ ਸੀ ਲੰਮੀਆਂ ਲੰਮੀਆਂ। ਇਹ ਦੇਖੋ ਜਿੱਦਾਂ ਬਣੀਆਂ ਹੋਈਆਂ ਨੇ। ਇੱਕ ਦੋ ਮੁੰਡੇ ਸੀਗੇ ਇਹਨਾਂ ਨਾਲ, ਸਾਰੇ ਮੇਲੇ 'ਚ ਗੇੜੇ ਦਿੰਦੇ ਫਿਰਦੇ ਸੀਗੇ। ਬਾਕੀ ਤੁਸੀਂ ਵੀ ਦੱਸਿਓ ਨਾ, ਵੀਡੀਓ ਸਾਰੀ ਤੁਸੀਂ ਦੇਖੀ ਵੀ ਤੁਹਾਨੂੰ ਕਿਵੇਂ ਲੱਗਿਆ। ਨਿੱਕੇ ਨਿੱਕੇ ਇੱਥੇ ਮੇਲੇ ਵੀ ਇਹ ਵਧੀਆ ਇੰਜੋਏ ਕਰਦੇ ਹੈਗੇ, ਪਰਿਵਾਰ ਨਾਲ ਵਗ ਜਾਂਦੇ ਆ ਉੱਥੇ ਗੇੜਾ ਗੂੜਾ ਦੇਣ, ਨਾਲੇ ਖਾ ਪੀ ਆਉਂਦੇ ਆ ਬਹਾਨੇ ਨਾਲ, ਘਰੋਂ ਬਾਹਰ ਨਿਕਲ ਜਾਂਦੇ ਹੈਗੇ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਹਨਾ, ਤੇ ਫੋਲੋ ਕਰਿਓ। ਧੰਨਵਾਦ ਜੀ।